ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਸਤਸੰਗੀਓ, ਬੜੇ ਚੁੱਪ ਕਰਕੇ ਤੁਸੀਂ ਕਵਿਤਾਵਾਂ ਸੁਣ ਰਹੇ ਹੋ, ਲੇਕਿਨ ਮੈਂ ਤਾਂ ਅੱਧੀ ਕਵਿਤਾ ਤੁਹਾਡੇ ਤੋਂ ਕਹਾਉਣੀ ਆ। ਬੜੀ ਸੌਖੀ ਜਿਹੀ ਪੰਜਾਬੀ। ਅਰਦਾਸ ਦੀ ਬੜੀ ਮਹਾਨਤਾ ਹੈ ਸਿੱਖ ਜਗਤ ਦੇ ਵਿੱਚ, ਬਸ਼ਰਤੇ ਕਿ ਦਿਲੋਂ ਹੋਵੇ, ਉੱਤੋਂ ਉੱਤੋਂ ਨਹੀਂ। ਇਹ ਨਹੀਂ ਵੀ ਇੱਥੇ 2.5 ਰੁਪਈਏ ਚੜ੍ਹਾ ਤੇ ਤੇ ਕਹਿ ਤਾ, "ਮਹਾਰਾਜ ਮੇਰੇ ਮੁੰਡੇ ਨੂੰ ਦੁਬਈ ਲੈ ਜਾਈਂ", ਇਹ ਕੋਈ ਅਰਦਾਸ ਥੋੜ੍ਹਾ ਹੈ। ਕਿਤੇ ਹੋਵੇ ਖਾਂ ਦਿਲੋਂ, ਮਨਜ਼ੂਰ ਕਰਦਾ ਹੈ ਪਰਮਾਤਮਾ। ਮੈਂ ਅਰਦਾਸ ਦੇ ਬਾਰੇ, ਸਿੱਖ ਜਗਤ ਦੇ ਵਿੱਚ ਬੜੀ ਵੱਡੀ ਮਹਾਨਤਾ ਹੈ ਇਹਦੀ, ਅਰਦਾਸ ਬਾਰੇ ਕੁਝ ਸ਼ਬਦ ਆਪ ਜੀ ਨਾਲ ਸਾਂਝੇ ਕਰਨ ਲੱਗਾ। ਅੱਸੂ ਦਾ ਮਹੀਨਾ ਆ, ਬੜੀ ਸੌਖੀ ਜਿਹੀ ਪੰਜਾਬੀ। ਅੱਸੂ ਦਾ ਮਹੀਨਾ ਆ ਤੇ ਵੇਲਾ ਆ ਸਵੇਰ ਦਾ, ਕੋਈ ਪੜ੍ਹੇ ਬਾਣੀ, ਕੋਈ ਮਾਲਾ ਪਿਆ, ਕਹਿਣਾ ਹੀ ਪੈਣਾ ਹੈ, ਮਾਲਾ ਪਿਆ ਫੇਰਦਾ। ਰਾਗੀ ਸਿੰਘ ਰਾਗਾਂ ਦੀਆਂ ਹੇਕਾਂ ਪਏ ਲਾਉਂਦੇ ਆ, ਗੁਰੂ ਦੇ ਪਿਆਰੇ ਗੁਰਬਾਣੀ ਪਏ ਗਾਉਂਦੇ ਆ। ਸੁਬ੍ਹਾ ਦਾ ਦੀਵਾਨ ਵਾ ਤੇ ਭੋਗ ਹਾਲੀਂ ਪਾਇਆ ਨਹੀਂ। ਸੁਬ੍ਹਾ ਦਾ ਦੀਵਾਨ ਵਾ ਤੇ ਭੋਗ ਹਾਲੀਂ ਪਾਇਆ ਨਹੀਂ। ਭਾਈ ਹੋਰਾਂ ਹਾਲੀਂ ਪ੍ਰਸ਼ਾਦ ਵਰਤਾਇਆ ਨਹੀਂ। ਬੱਚੇ ਪਏ ਉਡੀਕਦੇ ਆ, ਭੋਗ ਕਦੋਂ ਪਊਗਾ। ਉਹ ਕਿਹੜੇ ਆਸਾ ਜੀ ਦੀ ਵਾਰ ਸੁਣਨਾ ਨਿੱਕੇ ਨਿੱਕੇ ਬੱਚੇ ਪਏ ਉਡੀਕਦੇ ਆ, ਭੋਗ ਕਦੋਂ ਪਊਗਾ, ਬਾਬਾ ਸਾਨੂੰ ਕੜਾਹ ਪ੍ਰਸ਼ਾਦ ਕਦੋਂ। ਤੋ ਇੰਨੇ ਨੂੰ ਪੰਡਾਲ ਵਿੱਚ ਬੰਦਾ ਇੱਕ ਆਇਆ ਏ, ਛੇ ਸੱਤ ਬੰਦੇ ਨਾਲ ਆਪਣੇ, ਹਾਂ, ਨਵੇਂ ਨਵੇਂ ਲੀੜੇ ਉਹਦੇ ਸਾਥੀਆਂ ਨੇ ਪਾਏ ਆ, ਗੁਰੂ ਦਰਬਾਰ 'ਚ ਸੁਗਾਤਾਂ ਲੈ ਕੇ ਆਏ ਆ। ਟੌਹਰ ਉਹਦਾ ਦੱਸਦਾ ਪਈ ਬੰਦਾ ਕੋਈ ਖਾਸ ਵਾ, ਉਹਦੀ ਤੋਤੇ ਰੰਗੀ ਪੱਗ ਵਾ ਤੇ ਰੇਸ਼ਮੀ ਲਿਬਾਸ ਵਾ, ਗਲ ਉਹਦੇ ਕੈਂਠਾ, ਝਲਕਾਰੇ ਪਏ ਪੈਂਦੇ ਆ। ਪਿੰਡਾਂ ਵਿੱਚ ਲੋਕ ਇਹਨੂੰ ਲਾਲ ਸਿੰਘ ਕਹਿੰਦੇ ਆ। ਲਾਲ ਸਿੰਘ ਸਿੱਧਾ ਦਰਬਾਰ ਵਿੱਚ ਆਇਆ ਏ ਤੇ ਸਿਰ ਉੱਤੇ ਪੰਡ ਇੱਕ ਚੁੱਕ ਕੇ ਲਿਆਇਆ ਏ। ਵੇਖ ਵੇਖ ਉਹਦੀ ਪੰਡ ਨੂੰ ਹੈਰਾਨ ਹਰ ਜੀ ਏ। ਇਹਦੀ ਖੇਸ ਵਿੱਚ ਬੰਨ੍ਹੀ ਹੋਈ ਪੰਡ ਵਿੱਚ ਕੀ, ਕਿਸੇ ਵੀ ਨਹੀਂ ਬੁੱਝਿਆ। ਅਜੀਬ ਇਹ ਸਵਾਲ ਹੈ ਕਿ ਲਾਲ ਸਿੰਘ ਖੇਸ 'ਚ ਲਪੇਟੀ ਹੋਈ ਢਾਲ ਹੈ। ਲਾਲ ਸਿੰਘ ਨੇ ਖੇਸ 'ਚ ਲਪੇਟੀ ਹੋਈ ਢਾਲ ਹੈ। ਗਲ ਵਿੱਚ ਪੱਲਾ ਪਾ ਕੇ ਲਾਲ ਸਿੰਘ ਆਖਿਆ, ਜੱਗ ਦਿਆ ਵਾਲੀਆ ਤੇ ਦੁਖੀਆਂ ਦੇ ਰਾਖਿਆ, ਬੜੀ ਦੂਰੋਂ ਚੱਲ ਕੇ ਆਨੰਦਪੁਰ ਆਇਆ ਵਾਂ ਤੇ ਆਪ ਲਈ ਸੁਗਾਤ ਇੱਕ ਢਾਲ ਮੈਂ ਲਿਆਇਆ ਵਾਂ। ਮਾਤਾ ਕਰਾਂ ਕੀ ਬਿਆਨ ਪਕਿਆਈ ਇਸ ਢਾਲ ਦੀ, ਕਿਸੇ ਨਹੀਂ ਬਣਾਈ ਅਜੇ ਢਾਲ ਇਹਦੇ। ਇਹਦੇ ਵਿੱਚ ਸ਼ੇਖ ਭਲਾ ਗੋਲੀਆਂ ਕੀ ਪਾਉਣੇ ਆ, ਤੀਰ ਤਲਵਾਰ ਇਹਦੇ ਸਾਹਮਣੇ ਖਿਡੌਣੇ ਆ, ਹੈਂ? ਆਪਦਿਆਂ ਸਿੱਖਾਂ ਕੋਲ ਆਹ ਜਿੰਨੇ ਹਥਿਆਰ ਨੇ, ਮੇਰੀ ਢਾਲ ਸਾਹਮਣੇ ਇਹ ਸਾਰੇ ਹੀ ਬੇਕਾਰ ਨੇ। ਮੇਰੀ ਢਾਲ ਸਾਹਮਣੇ ਇਹ ਸਾਰੇ ਹੀ ਬੇਕਾਰ ਨੇ। ਇੰਨੇ ਆ ਮੁਲਾਇਮ, ਉੱਤੇ ਮੱਖੀ ਵੀ ਨਾ ਬਹਿੰਦੀ ਏ, ਤੇ ਗੋਲੀ ਜਦੋਂ ਵੱਜਦੀ ਤੇ ਉਹ ਜਾ ਕੇ ਪੈਂਦੀ ਏ। ਗੋਲੀ ਜਦੋਂ ਵੱਜਦੀ ਤੇ ਉਹ ਜਾ ਕੇ ਪੈਂਦੀ ਏ। ਲਾਲ ਸਿੰਘ ਮਾਣ ਵਿੱਚ ਛਾਤੀ ਤਾਈਂ ਤਾਣ ਕੇ ਟੌਹਰ ਦੱਸੀ ਜਾਂਦਾ ਸੀ ਹੰਕਾਰ ਵਿੱਚ।
ਆਣ ਕੇ ਮਾਣ ਮੱਤਾ ਬੋਲੀ ਗਿਆ। ਮਾਣ ਵਿੱਚ ਆ ਕੇ ਗੱਲਾਂ ਰਹੇ ਸੁਣਦੇ, ਦਾਤਾਰ ਨੀਵੀਂ ਪਾ ਕੇ ਕਹਿਣ ਲੱਗੇ, ਭਾਈ ਸਿੱਖਾ, ਗੱਲ ਤੇਰੀ ਠੀਕ ਵਾ, ਤੂੰ ਜੋ ਵੀ ਕੁਝ ਆਖਣਾ ਏ ਪੱਥਰ ਤੇ ਲੀਕ ਵਾ, ਮੰਨਦੇ ਆਂ ਲਾਲ ਸਿੰਘਾ ਗੱਲ ਤੇਰੀ ਸੱਚੀ ਆ। ਅਸੀਂ ਕਦੋਂ ਆਖਨੇ ਆਂ ਢਾਲ ਤੇਰੀ ਕੱਚੀ ਆ, ਹੈਂ? ਅਸੀਂ ਕਦੋਂ ਆਖਨੇ ਆਂ ਢਾਲ ਤੇਰੀ ਕੱਚੀ ਆ? ਪਰ ਚੰਨਾ ਪਹਿਲੋਂ ਹਰ ਹਥਿਆਰ ਅਜ਼ਮਾਈ ਦਾ। ਟਾਈਮ ਥੋੜ੍ਹਾ ਆ, ਮੈਂ ਜਰਾ ਚੌਥੇ ਗੇਅਰ 'ਚ ਚਲਾਉਣ ਲੱਗਾ। ਪਰ ਚੰਨਾ ਪਹਿਲੋਂ ਹਰ ਹਥਿਆਰ ਅਜ਼ਮਾਈ ਦਾ ਤੇ ਫੇਰ ਉਹਨੂੰ ਜੰਗ ਦੇ ਮੈਦਾਨ 'ਚ ਲਿਜਾਈ ਦਾ। ਕੱਲ੍ਹ ਨੂੰ ਇੱਕ ਚੰਗੀ ਜਿਹੀ ਬੰਦੂਕ ਮੰਗਵਾਵਾਂਗੇ ਤੇ ਕੱਲ੍ਹ ਨੂੰ ਸਵੇਰੇ ਤੇਰੀ ਢਾਲ ਅਜ਼ਮਾਵਾਂਗੇ। ਸਾਡੀ ਵੀ ਬੰਦੂਕ ਦੀ ਨਾ ਗੋਲੀ ਕਿਸੇ ਡੱਕੀ ਆ, ਵੇਖ ਲਾਂਗੇ ਢਾਲ ਤੇਰੀ ਕੱਚੀ ਆ ਕਿ ਪੱਕੀ ਆ, ਹੈਂ। ਗੱਲ ਸੁਣ ਲਾਲ ਸਿੰਘ ਸੋਚਾਂ ਵਿੱਚ ਪੈ ਗਿਆ। ਚੜ੍ਹਿਆ ਗਰੂਰ ਦਾ ਸਰੂਰ ਸਾਰਾ ਲਹਿ ਗਿਆ। ਸੋਚੇ ਮਨੋਂ ਮੂਰਖਾ, ਉਹ ਤੂੰ ਚੰਦ ਕੀ ਚੜ੍ਹਾ ਲਿਆ, ਹੋ ਕੇ ਟਟਹਿਣਾ ਮੱਥਾ ਸੂਰਜ ਨਾਲ ਲਾ ਲਿਆ। ਹੋ ਕੇ ਟਟਹਿਣਾ ਤੂੰ ਮੱਥਾ ਸੂਰਜ ਨਾਲ ਲਾ ਲਿਆ। ਉਹਦੀ ਗੋਲੀ ਚਾਹਵੇ ਛਾਤੀ ਵਿੰਨ੍ਹ ਦੇ ਪਤਾਲ ਦੀ, ਉਹਦੇ ਅੱਗੇ ਕੀ ਆ ਔਕਾਤ ਤੇਰੀ ਢਾਲ ਦੀ। ਸੋਚਾਂ ਵਿੱਚ ਦਿਲ ਉਹਦਾ ਜਾਂਦਾ ਹੈ ਸੀ ਦੱਬਦਾ, ਭਲਾ ਕਿਆ ਮੁਕਾਬਲਾ ਹੋਏ ਬੰਦੇ ਅਤੇ ਰੱਬ ਦਾ। ਏਦਾਂ ਜਦੋਂ ਮਾਣ ਦਾ ਮਨਾਰਾ ਉਹਦਾ ਢਹਿ ਗਿਆ, ਲੰਘ ਗਈ ਦੁਪਹਿਰ ਅਤੇ ਦਿਨ ਢਾਲੇ ਪੈ ਗਿਆ। ਸ਼ਾਮੀਂ ਉਹਨੇ ਪਿਆਰ ਨਾਲ ਪੜ੍ਹੀ ਰਹਿਰਾਸ ਹੈ, ਗਲ ਵਿੱਚ ਪੱਲਾ ਪਾ ਕੇ ਕੀਤੀ ਅਰਦਾਸ ਹੈ। ਗੁਰੂ ਗ੍ਰੰਥ ਸਾਹਿਬ ਜੀ ਦੇ ਸਾਹਮਣੇ ਖਲੋ ਕੇ ਦਿਲ ਤੋਂ ਹੰਕਾਰ ਵਾਲੀ ਮੈਲ ਸਾਰੀ ਧੋ ਕੇ ਕਹਿਣ ਲੱਗਾ, ਦਾਤਾ, ਸਾਰੇ ਜੱਗ ਦਿਆ ਵਾਲੀਆ, ਤੇਰਾ ਲਾਲ ਸਿੰਘ ਤੇਰੇ ਦਰ ਦਾ ਸਵਾਲੀ ਹੈ। ਦਾਸ ਸੇਵਕਾਂ ਤੇ ਰੱਖਦਾ ਤੂੰ ਰਹਿਮਤਾਂ ਦੀ ਛਾਂ ਏ, ਮਾਣ ਤੂੰ ਨਿਮਾਣੇ ਦਾ ਨਿਥਾਵਿਆਂ ਦੀ ਥਾਂ ਏ। ਬਣੇ ਜੋ ਨਿਮਾਣਾ ਉਹਦਾ ਦਿਲ ਨਹੀਂ ਤੂੰ ਤੋੜਦਾ, ਦਰ ਉੱਤੇ ਆਇਆਂ ਤਾਈਂ ਖਾਲੀ ਵੀ ਨਹੀਂ ਮੋੜਦਾ। ਤੇਰੇ ਅੱਗੇ ਬੇਨਤੀ ਦਾਤਾਰ ਤੇਰੇ ਸਿੱਖ ਦੀ, ਕੱਲ੍ਹ ਨੂੰ ਹੋਵੇ ਨਾ ਪਰਖ ਵੇਲੇ ਹਾਰ ਤੇਰੇ ਸਿੱਖ ਦੀ, ਹੋਵੇ ਨਾ ਪਰਖ ਵੇਲੇ ਹਾਰ ਤੇਰੇ ਸਿੱਖ ਦੀ। ਤੋ ਕਰੀ ਜਾਵੇ ਪਾਠ, ਨਾਲੇ ਦਿਲ ਡਰੀ ਜਾਂਦਾ ਸੀ, ਮੰਜੇ ਉੱਤੇ ਪਿਆ ਹੀ ਅਰਦਾਸਾਂ ਕਰੀ ਜਾਂਦਾ ਸੀ, ਮੰਜੇ ਉੱਤੇ ਪਿਆ ਹੀ ਅਰਦਾਸਾਂ ਕਰੀ ਜਾਂਦਾ ਸੀ। ਏਦਾਂ ਲਾਲ ਸਿੰਘ ਨੇ ਬਿਤਾਇਆ ਸਮਾਂ ਰਾਤ ਦਾ ਤੇ ਗੁਰਾਂ ਨੇ ਸਜਾਇਆ ਏ ਦੀਵਾਨ ਪ੍ਰਭਾਤ ਦਾ। ਲਾਲ ਸਿੰਘ ਚੱਲ ਕੇ ਦੀਵਾਨ ਵਿੱਚ ਆਇਆ ਏ ਤੇ ਨਾਲੇ ਨਾਲ ਆਪਣੀ ਉਹ ਢਾਲ ਵੀ ਲਿਆਇਆ ਏ। ਰੰਗ ਜੋ ਹੰਕਾਰ ਦਾ ਸੀ ਉਹਦੇ ਦਿਲ ਉੱਤੋਂ ਲਹਿ ਗਿਆ, ਆਣ ਕੇ ਦੀਵਾਨ ਵਿੱਚ ਢਾਲ ਸਣੇ ਬਹਿ ਗਿਆ। ਫਿਰ ਮਾਣਿਆ ਆਨੰਦ ਸੀ ਉਸ ਇਲਾਹੀ ਦਰਬਾਰ ਦਾ, ਭੋਗ ਪਾਇਆ ਗਿਆ ਜਦੋਂ ਆਸਾ ਜੀ ਦੀ। ਇੰਨੇ ਨੂੰ ਦਾਤਾਰ ਦੀ ਆਵਾਜ਼ ਏਦਾਂ ਆਈ ਏ, ਲਿਆ ਲਾਲ ਸਿੰਘਾ ਤੇਰੀ ਢਾਲ ਅਜ਼ਮਾਈਏ। ਪਾਤਸ਼ਾਹ ਦੀ ਆਵਾਜ਼ ਆਈ, ਲਿਆ ਲਾਲ ਸਿੰਘਾ ਤੇਰੀ ਢਾਲ ਅਜ਼ਮਾਈਏ। ਸੋਚਦੇ ਸੀ ਕਈ, ਲਾਲ ਸਿੰਘ ਵੀ ਸ਼ਦਾਈ ਆ, ਹੈਂ, ਕਰਨਾ ਹੰਕਾਰ ਭਲਾ ਕਿੱਥੋਂ ਦੀ ਦਾਨਾਈ ਆ।
ਕਰਨਾ ਹੰਕਾਰ ਭਲਾ ਕਿੱਥੋਂ ਦੀ ਦਨਾਈ ਆ, ਅੱਜ ਪਤਾ ਲੱਗੂ। ਹੁਣ ਵਿੱਚੋਂ ਸੋਚਦੇ ਵੀ ਲਾਲ ਸਿੰਘ ਨੂੰ ਅੱਜ ਪਤਾ ਲੱਗੂ, ਇਹਦੀ ਧੌਣ ਜਦੋਂ ਭੱਜੂਗੀ ਤੇ ਕੰਨਾਂ ਮੁੱਢ ਗੋਲੀ ਜਦੋਂ ਠਾਹ ਦੇ ਕੇ ਵੱਜੂਗੀ, ਕੰਨਾਂ ਮੁੱਢ ਗੋਲੀ ਜਦੋਂ ਠਾਹ ਦੇ ਕੇ ਵੱਜੂਗੀ, ਮਾਣ ਵਿੱਚ ਮਣਕਾ ਭੰਨਾਊ ਜਦੋਂ ਧੌਣ ਦਾ, ਆਊਗਾ ਸਵਾਦ ਮੱਥਾ ਗੁਰਾਂ ਨਾਲ ਲਾਉਣ ਦਾ। ਫੇਰ ਅਚਨਚੇਤ ਸਾਰੇ ਚੁੱਪ ਚਾਨ ਹੋ ਗਿਆ। ਲਾਲ ਸਿੰਘ ਢਾਲ ਅੱਗੇ ਤਾਣ ਕੇ ਖਲੋ ਗਿਆ। ਢਾਲ ਪਿੱਛੇ, ਅਜੇ ਵੀ ਢਾਲ ਪਿੱਛੇ ਨੈਣਾਂ ਵਿੱਚ ਨੀਰ ਭਰੀ ਜਾਂਦਾ ਸੀ, ਮੀਟੀਆਂ ਸੀ ਅੱਖਾਂ, ਅਰਦਾਸ ਕਰੀ ਜਾਂਦਾ ਸੀ। ਤੋ ਇੰਨੇ ਨੂੰ ਬੰਦੂਕ ਗੁਰੂਦੇਵ ਨੇ ਉਠਾਈ ਏ, ਲੈਣ ਲਈ ਨਿਸ਼ਾਨਾ ਉਹਨਾਂ ਮੋਢੇ ਨਾਲ ਲਾਈ ਏ। ਕਾਹਦੀ ਇਹ ਬੰਦੂਕ, ਮਾਨੋ ਰੂਪ ਨਿਰਾ ਕਾਲ ਦਾ। ਤਿੰਨ ਵਾਰੀ ਗੁਰਾਂ ਨੇ ਨਿਸ਼ਾਨਾ ਲਿਆ ਢਾਲ ਦਾ, ਤਿੰਨ ਵਾਰੀ। ਐਤਕਾਂ ਦੀ ਵੇਰ, ਚੌਥੀ ਵੇਰ ਉਹਨਾਂ ਪੂਰੀ ਨੀਝ ਲਾਈ ਏ, ਪਰ ਗੋਲੀ ਢਾਲ ਉੱਤੇ ਗੋਲੀ ਉਹਨਾਂ ਤਾਂ ਵੀ ਨਾ ਚਲਾਈ। ਕੁਝ ਸਿੱਖਾਂ ਕਿਹਾ ਲਾਗੇ ਹੋ ਕੇ ਦਾਤਾਰ ਦੇ, ਪੰਜ ਛੇ ਸਿੱਖ ਉੱਠ ਕੇ ਲਾਗੇ ਆ ਗਏ। ਕੁਝ ਸਿੱਖਾਂ ਕਿਹਾ ਲਾਗੇ ਹੋ ਕੇ ਦਾਤਾਰ ਦੇ, ਇਹ ਮਹਾਰਾਜ ਢਾਲ ਉੱਤੇ ਗੋਲੀ ਕਿਉਂ ਨਹੀਂ ਮਾਰਦੇ? ਕਿਸੇ ਦੀ ਉਦਾਂ ਹੀ ਚੁੱਕੀ ਆ, ਹੈਂ? ਮਹਾਰਾਜ ਢਾਲ ਉੱਤੇ ਇਹ ਗੋਲੀ ਕਿਉਂ ਨਹੀਂ ਮਾਰਦੇ? ਪਾਤਸ਼ਾਹ ਵੇਖਣ ਨੂੰ ਉਦਾਂ ਤੇ ਬੰਦੂਕ ਬੜੀ ਸੋਹਣੀ ਆ, ਚੱਲਦੀ ਨਹੀਂ ਜਿਹੜੀ, ਇਹ ਖਰਾਬ ਹੋ ਗਈ ਹੋਣੀ ਆ, ਚੱਲਦੀ ਜੋ ਹੈ ਨਹੀਂ ਗੀ, ਖਰਾਬ ਹੋ ਗਈ ਹੋਣੀ ਆ। ਤੇ ਹੌਲੀ ਜਿਹੀ ਹੱਸ ਕੇ ਤੇ ਗੁਰਾਂ ਅੱਗੋਂ ਕਿਹਾ, ਏ ਸਿੱਖੋ, ਢਾਲ ਦਾ ਨਿਸ਼ਾਨਾ ਮੈਂ ਤਾਂ ਚਾਰ ਵਾਰੀ ਲਿਆ ਹੈ, ਗੋਲੀ ਕਿੱਥੇ ਮਾਰਾਂ, ਗੋਲੀ ਕਿੱਥੇ ਮਾਰਾਂ? ਸਿੱਖਾਂ ਨੂੰ ਕਹਿ ਰਹੇ ਪਾਤਸ਼ਾਹ, ਮੈਂ ਹੈਰਾਨ ਹਾਂ ਸਵਾਲ ਤੇ, ਨੌਵਾਂ ਹੀ ਪਾਤਸ਼ਾਹੀਆਂ ਹੱਥ ਰੱਖੇ ਹੋਏ ਆ ਢਾਲ ਤੇ। ਗੋਲੀ ਕਿੱਥੇ ਮਾਰਾਂ, ਮੈਂ ਹੈਰਾਨ ਹਾਂ ਖਿਆਲ ਤੇ, ਨੌਵਾਂ ਹੀ ਪਾਤਸ਼ਾਹੀਆਂ ਹੱਥ ਰੱਖੇ ਹੋਏ ਆ ਢਾਲ ਤੇ। ਢਾਲ ਪਿੱਛੇ ਲਾਲ ਸਿੰਘ ਨੇ ਨੈਣ ਭਰੇ ਹੋਏ ਆ ਤੇ ਢਾਲ ਅੱਗੇ ਗੁਰੂ ਦੇਵਾਂ ਹੱਥ ਧਰੇ ਹੋਏ। ਸਿੱਖਾਂ ਤਾਂ ਹੀ ਕਿਹਾ, ਏਦਾਂ ਦੁਨੀਆ ਦੇ ਵਾਲੀ ਏ ਸਿੱਖੋ, ਢਾਲ ਉੱਤੇ ਗੋਲੀ ਜੋਗੀ ਥਾਂ ਵੀ ਨਾ ਖਾਲੀ ਏ। ਦਿਲ ਵਿੱਚ ਹੋਇਆ ਜਦੋਂ ਨਿਮਰਤਾ ਦਾ ਵਾਸ ਹੈ, ਹੋ ਗਈ ਸੱਚੇ ਸਿੱਖ ਦੀ ਕਬੂਲ ਅਰਦਾਸ। ਜਦੋਂ ਦਿਲ ਵਿੱਚ ਨਿਮਰਤਾ ਆ ਗਈ, ਨਾਲੇ ਗੁਰਬਾਣੀ ਵੀ ਤਾਂ ਸਿੱਖੋ ਇਹੀ ਫਰਮਾਂਦੀ ਏ, ਸੱਚੀ ਅਰਦਾਸ ਕਦੇ ਬਿਰਥਾ ਨਾ ਜਾਂਦੀ ਏ। ਦਾਤੇ ਨੂੰ ਤੇ ਚਾਅ ਰਹਿੰਦਾ ਦਾਤਾਂ ਵਰਤਾਉਣ ਦਾ, ਉਹ ਤਾਂ ਕਹਿੰਦਾ ਮੇਰੇ ਕੋਲ ਕੋਈ ਕੁਛ ਲਵੇ ਸਹੀ, ਹੈਂ? ਦਿੰਦਾ ਦੇ, ਲੈਂਦੇ ਥੱਕ ਪਾਏ, ਅਸੀਂ ਥੱਕ ਜਾਂਦੇ ਆਂ। ਦਾਤੇ ਨੂੰ ਤੇ ਚਾਅ ਰਹਿੰਦਾ ਦਾਤਾਂ ਵਰਤਾਉਣ ਦਾ, ਸਾਨੂੰ ਹੀ ਨਹੀਂ ਤਰੀਕਾ ਆਉਂਦਾ ਝੋਲੀਆਂ ਫੈਲਾਉਣ ਦਾ। ਚਮਨ ਇਸ ਦਰ ਉੱਤੇ ਪੈਂਦੀਆਂ ਨੇ ਪੂਰੀਆਂ, ਕਰੋ ਅਰਦਾਸਾਂ ਆਸਾਂ ਰਹਿਣ ਨਾ ਅਧੂਰੀਆਂ, ਕਰੋ ਅਰਦਾਸਾਂ ਆਸਾਂ ਰਹਿਣ ਨਾ ਅਧੂਰੀਆਂ।